ਸਤਿ ਸ਼੍ਰੀ ਅਕਾਲ ਤੁਸੀਂ ਜੁੜਿਓ 1.4 ਤੇ ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ ਬੇਅਦਵੀ ਬਿਲਤੇ ਵਿਧਾਨ ਸਭਾ ਦੇ ਵਿੱਚ ਚਰਚਾ ਹੋਣ ਤੋਂ ਬਾਅਦ ਹੁਣ ਭਾਜਪਾ ਦੇ ਵੱਲੋਂ ਇੱਕ ਐਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਭਾਜਪਾ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਲਿਤ ਵਿਰੋਧੀ ਪਾਰਟੀ ਹੈ ਚੋਣਾਂ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਦਾਵਾ ਕੀਤਾ ਗਿਆ ਸੀਗਾ ਕਿ ਦਲਿਤ ਡਿਪਟੀ ਸੀਐਮ ਜਿਹੜਾ ਬਣਾਇਆ ਜਾਵੇਗਾ ਪਰ ਸਰਕਾਰ ਜਿਹੜੀ ਹੈ ਬੜਨ ਤੋਂ ਬਾਅਦ ਵੀ ਇਹਨਾਂ ਸਾਲ ਬੀਤ ਚੁੱਕੇ ਨੇ ਪਰ ਫਿਰ ਵੀ ਤੁਹਾਨੂੰ ਦੱਸ ਦਈਏ ਦਲਿਤ ਡਿਪਟੀ ਸੀਐਮ ਦੀ ਕੋਈ ਵੀ ਗੱਲ ਜਿਹੜੀ ਹੈ ਨਹੀਂ ਕੀਤੀ ਗਈ ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਮੀਡੀਆ ਦੇ ਨਾਲ ਗੱਲਬਾਤ ਕਰਦੇ ਆਂ ਸਾਬਕਾ ਕੇਂਦਰੀ ਮੰਤਰੀ ਸੋਮਪ੍ਰਕਾਸ਼ ਦਾ ਕਹਿਣਾ ਹੈ ਕਿ ਬੇਅਦਬੀ ਬਿੱਲ ਦੇ ਉੱਤੇ ਚਰਚਾ ਤਾਂ ਜ਼ਰੂਰ ਹੋਈ ਹੈ ਪਰ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੇ ਦਲਿਤ ਨੇ ਉਹਨਾਂ ਨੂੰ ਦੇਖਿਆ ਕੀਤਾ ਗਿਆ ਉਹਨਾਂ ਕਿਹਾ ਕਿ ਦਲਿਤਾਂ ਦਾ ਜਿਹੜੇ ਧਾਰਮਿਕ ਸਥਾਨ ਨੇ ਧਾਰਮਿਕ ਗ੍ਰੰਥ ਨੇ ਉਹਨਾਂ ਦੀ ਕੋਈ ਵੀ ਜਿਹੜਾ ਜ਼ਿਕਰ ਹੈ ਉਹਨਾਂ ਦਾ ਨਹੀਂ ਕੀਤਾ ਗਿਆ ਜੇਕਰ ਉਹਨਾਂ ਦੀ ਬੇਅਦਬੀ ਕੋਈ ਕਰਦਾ ਹੈ ਤਾਂ ਉਹਨੂੰ ਕੀ ਸਜ਼ਾ ਮਿਲੇਗੀ ਉਹਨਾਂ ਕਿਹਾ ਕਿ ਬੇਅਦਬੀ ਬਿੱਲ ਬਿਲਕੁਲ ਪਾਸ ਹੋਣਾ ਚਾਹੀਦਾ ਹੈ ਬੇਅਦਬੀ ਬਿੱਲ ਜਿਹੜਾ ਉਸ ਦੇ ਉੱਪਰ ਚਰਚਾ ਹੋਈ ਹੈ ਚੰਗੀ ਗੱਲ ਹੈ ਪਰ ਸਾਰੇ ਧਰਮਾਂ ਨੂੰ ਇੱਕ ਬਰਾਬਰ ਜਿਹੜਾ ਮੰਨਣਾ ਚਾਹੀਦਾ ਔਰ ਹਰੇਕ ਧਾਰਮਿਕ ਸਥਾਨ ਜਿਹੜਾ ਹੈ ਉਸ ਦੇ ਉੱਪਰ ਚਰਚਾ ਹੋਣੀ ਜਿਹੜੀ ਬੇहद ਜ਼ਰੂਰੀ ਸੀ ਤਾਂ ਇਸ ਨੂੰ ਲੈ ਕੇ ਭਾਜਪਾ ਦੇ ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਆਓ ਤੁਹਾਨੂੰ ਸੁਣਾਉਂਦੇ ਆ ਪੂਰੀ ਪ੍ਰੈਸ ਕਾਨਫਰੰਸ ਤੇ ਕੇਂਦਰੀ ਸਾਬਕਾ ਮੰਤਰੀ ਜਿਹੜੇ ਨੇ ਸੋਮ ਪ੍ਰਕਾਸ਼ ਉਹਨਾਂ ਨੇ ਇਸ ਕਾਨਫਰੰਸ ਦੇ ਵਿੱਚ ਹੋਰ ਕੀ ਕੁਝ ਕਿਹਾ ਜਿਵੇਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਬੇਦਬੀ ਨੂੰ ਲੈ ਕੇ ਇੱਕ ਪ੍ਰਸਤਾਵ ਆਇਆ ਉੱਤੇ ਚਰਚਾ ਹੋਈ ਔਰ ਉਹਨੂੰ ਪਾਸ ਕੀਤਾ ਗਿਆ। ਉਹਦੇ ਸੰਬੰਧ ਦੇ ਵਿੱਚ ਸੋਮ ਪ੍ਰਕਾਸ਼ ਜੀ ਅੱਜ ਨਾਲ ਗੱਲਬਾਤ ਕਰਨਗੇ। ਔਰ ਉਦੇ ਵਿੱਚ ਕੁਝ ਚੀਜ਼ਾਂ ਐਡ ਹੋਣੀਆਂ ਚਾਹੀਦੀਆਂ ਔਰ ਉਹਦੇ ਬਾਰੇ ਵਿਸਤ੍ਰਿਤ ਚਰਚਾ ਤਾਂ ਜਨਾ ਪ੍ਰਸਵਾਰਤਾ ਦੇ ਮadhyam na ਕਰਨਗੇ ਉਹ ਸਵਾਲ ਸਵਾਲ ਜਵਾਬ ਹੋਣਗੇ ਮੈਂ ਉਹ ਸਿੱਧਾ ਸੰਪਰਕਾਸ਼ ਨੂੰ ਨਵੇਦਨ ਕਰਾਂਗਾ ਕਿ ਉਹ ਆਪਣੀ ਗੱਲ ਤੁਹਾਡੇ ਨਾਲ ਸਮਝੀ ਗਿਰੋ ਸ਼੍ਰੀ ਸੁਨਦਰ ਜੀ ਜੀ ਅੱਜ ਦੇ ਪ੍ਰਸਵਾਰਤਾ ਸਾਰੇ ਪ੍ਰਸਵੀਆਂ ਦਾ ਜ਼ਲਵਤ ਜਿਵੇਂ ਪਤਾ ਜੀ ਨੇ ਦੱਸਿਆ ਕਿਚ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਬੁਲਾਇਆ ਗਿਆ ਸੀ ਉਹਦੇ ਵਿੱਚ ਇੱਕ ਬਿੱਲ ਲਿਆਂਦਾ ਗਿਆ ਨਾ ਕਿ ਬਾਸਵੇ ਪਾਸ ਨਹੀਂ ਹੋਇਆ ਜਾਂਦਾ ਗਿਆ ਸੀ ਉਸਨੂੰ ਕਮੇਟੀ ਨੂੰ ਦਿੱਤਾ ਗਿਆ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੋਈ ਜਿੱਥੇ ਗੀਤਾ ਦਾ ਰਚਨਾ ਹੋਈ ਜਿੱਥੇ ਰਮਾਇਣ ਲਿਖੀ ਗਈ ਜਿੱਥੇ ਬਿੱਲ ਦਿੱਤੇ ਗਏ ਇਹ ਜੀਵੰਵਿੱਤਰ ਧਰਤੀ ਦੇ ਨਵਰੇਤ ਲਈ ਕੋਈ ਸਥਾਨ ਨਹੀਂ ਕਿਤੇ ਪਿਆਰ ਦਾ ਸਥਾਨ ਹੈ ਬਹੁਤ ਬਰਦਾਸ਼ਤਾਂ ਪਿਛਲੇ ਕੁ ਸਾਲਾਂ ਵਿੱਚ ਆਪਸੀ ਭਾਈਚਾਰਿਆਂ ਨੂੰ ਖਤਮ ਕਰਨ ਲਈ ਪੰਜਾਬ ਦੀ ਸਾਂਝ ਨੂੰ ਖਤਮ ਕਰਨ ਲਈ ਪੰਜਾਬ ਦੀ ਸ਼ਾਂਤੀ ਨੂੰ ਪੰਕਰਣ ਲਈ ਕੁਝ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਜਿਹਦਾ ਅਸੀਂ ਸਾਰਿਆਂ ਨੂੰ ਬਹੁਤ ਅਫਸੋਸ ਵੀ ਹੈ ਔਰ ਪਹਿਲੀ ਜਿਹੜੀ ਦੁਰਘਟਨਾ ਹੋਈ ਸੀ ਜਹਾ ਜਿਹੜੀ ਬੇਅਦਬੀ ਹੋਈ ਸੀ ਉਹ ਗੱਡੀ ਦੇ ਚਲ ਰੂਹਦੀ ਹੈ 12 ਅਕਤੂਬਰ 2015 ਨੂੰ ਹੋਈ ਸੀ ਉਹ ਜਿੱਤੇ 110 ਆਮ ਗੁਰੂ ਘਰਾਂ ਦੇ ਖਿਲਾਫ ਤੇ ਨਿਆਂ ਕੀਤੀ ਗਈ ਸੀ ਪਰ ਉਹ ਤੁਹਾਡਾ ਲਗਾਤਾਰ ਚੱਲ ਰਿਹਾ ਹੈ کئی ਭਗਵਤ ਗੀਤਾ ਹੀ RAM ਦੀ ਹੋਲੀ ਗ੍ਰਾਂਥੀ ਤਿਹਾਉ ਸਾਰੀ ਇਹ ਤਾਂ ਹਰਮਨ ਪੁਸਤਕਾਂ ਦੀ ਗ੍ਰੰਥਾਂ ਦੀ ਨਿਆਂ ਕੀਤੀ ਗਈ ਜਿਹੜਾ ਉਹ ਰੋਕਣ ਲਈ ਬੇਲੇ ਬੇਲੇ ਸੰਜਤਨ ਵੀ ਜਿੱਤੇ ਗਏ 2018 ਵਿੱਚ ਹੋਈ ਸੀ ਪਾਸ ਵੀ ਕੀਤਾ ਪੰਜਾਬ ਵਿਧਾਨ ਸਭਾ ਨੇ ਹੁਣ ਜੋ ਇੱਕ ਸਪੈਸ਼ਲ ਚਾਰਜਿੰਗ ਬਿਲਾ ਕੇ ਇਸ ਸਰਕਾਰ ਨੇ ਪੰਜੀ ਪੰਜਾਬ ਪ੍ਰੋਟੈਕਸ਼ਨ ਆਫ ਅਵੈਂਸਸ ਅਗੇਂਸਟ ਹੋਲੀ ਸਿਮੂਲਟਰ ਬਿਲ 2015 ਦੇ ਪੰਜਾਬੀ ਜਿਸੀ ਪੰਜਾਬ ਵਿਧਰਤਾ ਹੱਤਪ੍ਰੰਤਾਂ ਦੇ ਵਿਰੁੱਧ ਅਪਰਾਧਾ ਦੀ ਰੋਕਥਾਮ ਐਕਟ 2025 ਇਹ ਜਾ ਸਕਦਾ ਹੈ ਜੋ ਇਹਨੂੰ ਪੇਸ਼ ਕੀਤਾ ਗਿਆ ਇਹ ਬਿਲ ਦਾ ਮਕਸਦ ਇਹ ਸੀ ਕਿ ਜਦੋਂ ਕੋਈ ਗੁੱਧਰਗੁੱਲਾਮਾ ਹੋਈਆ ਜਾਂ ਬੇਦੀਆ ਬਿਆਖੀ ਹੋਈਆ ਉਹਨੂੰ ਲੋਕਾਂ ਯਾਸ ਦੇ ਇਹਨੂੰ ਪਰਵਾਹਸ਼ਿਤ ਨਹੀਂ ਕੀਤਾ ਗਿਆ ਕੋਸ਼ਿਸ਼ ਕੀਤੀ ਗਈ ਹੈ ਕਿ ਪਵਿੱਤਰ ਗ੍ਰੰਥਾ ਬਗਨ ਦੇ ਗ੍ਰੰਥ ਜਿਸ ਵਿੱਚ ਧਾਰਮਿਕ ਸਮੁਦਾਵਾਂ ਨੂੰ ਪਵਿੱਤਰ ਦੇਸ਼ਾਂ ਤੇ ਹਰਚ ਮੰਗਿਆ ਜਾਂਦਾ ਹੈ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸੀਂ ਕੋਥੀਆਂ ਗੁਟਕਾ ਸ਼੍ਰੀਮਤ ਭਗਤ ਜੀ ਦਾ ਗ੍ਰੰਥ ਸ਼੍ਰੀ ਪਵਿੱਤਰ ਵਾਈਵਰ ਸਾਰੀਆਂ ਧਾਰਮਿਕ ਪਵਿੱਤਰ ਗ੍ਰੰਥਾਂ ਨਾਲ ਜੁੜਾ ਕੀਤਾ ਗਿਆ ਹੈ ਔਰ ਅਪਰਾਧ ਕਰਨ ਲਈ ਜਿਹੜੀ ਗੱਲ ਕੀਤੀ ਗਈ ਹੈ ਕੋਈ ਵੀ ਵਿਅਕਤੀ ਜੇ ਹੋਵੇ ਜਾਂ ਕਿਸੇ ਧਾਰਮਿਕ ਵਿਅੰਦਾ ਨੁਕਸਾਨ ਕਰਨਾ ਹੋਵੇ ਉਹਨੂੰ ਤੋੜ ਡਿਸਟਰੋਏ ਕਰਨਾ ਹੋਵੇ ਉਹਦਾ ਰੂਪ ਬਦਲਣਾ ਹੋਵੇ ਪ੍ਰੂਫ ਕਰਨਾ ਹੋਵੇ ਉਹਦਾ ਰੰਗ ਉਤਾਰਨਾ ਹੋਵੇ ਗੰਦਾ ਕਰਨਾ ਹੋਵੇ ਉਹਨੂੰ ਗਾਲਣਾ ਹੋਵੇ ਸਤਾਣਾ ਹੋਵੇ ਤੋੜਨਾ ਹੋਵੇ ਜਬਾਣਾ ਹੋਵੇ ਇਹ ਸਾਰਾ ਅਸੀਂ ਅਪਰਾਧ ਦੀ ਸਥਿਤੀ ਜੋ ਦਿਖਾ ਗਿਆ ਹੈ ਗੱਲ ਐਕਟ ਬਣਾਉਣੀ ਹੈ ਐਕਟ ਦੇ ਕੇ ਭਾਵਨਾ ਕੀ ਹੈ ਅਸੀਂ ਹਿੰਦੁਸਤਾਨ ਦੇ ਆਂਦੇ ਆ ਭਾਰਤ ਦੇ ਚ ਰਹੇ ਆ ਪਾਰਟੀ ਗੋਥੀਵਾਦੀ ਹਿੰਦੂਵਾਦੀ ਦੀ ਹੈ ਇਹ ਦੇਸੀ ਪੰਜਾਬਰਾ ਵੀ ਰਹਿੰਦਾ ਇਸਲਾਮ ਦੇ ਲੋਕ ਵੀ ਰਹਿੰਦੇ ਨੇ ਈਸਾਈ ਵੀ ਰਹਿੰਦੇ ਨੇ ਬੁੱਧ ਜੈਨ ਧਰਮ ਦੀ ਜੈਨ ਧਰਮ ਹਿੰਦੂ ਧਰਮ ਸਿੱਖ ਧਰਮ ਪੰਜਾਬ ਤੇ ਦੇਸ਼ ਵਿੱਚ ਚਾਰ ਪ੍ਰਮੁੱਖ ਧਰਮ ਦੇ ਪੈਦਾਇ ਤੇ ਹੋਏ ਨੇ ਬੁੱਧ ਧਰਮ ਵੀ ਪੰਜ ਹਿੰਦੁਸਤਾਨ 'ਚ ਪੈਦਾ ਹੋਇਆ ਜੈਨ ਧਰਮ ਇੱਥੇ ਬਣਿਆ ਹਿੰਦੂ ਧਰਮ ਪੈ ਸਭ ਤੋਂ ਪੁਰਾਣਾ ਧਰਮ ਹੈ ਸਿੱਖ ਧਰਮ ਵੀ ਦੇਸ਼ 'ਚ ਬਣਿਆ ਇਸ ਕਰਕੇ ਜਿਹੜੀਆਂ ਇਹ ਰੰਗ ਜਿਨ੍ਹਾਂ ਨੇ ਇਸ ਵਾਰੀ ਬਿੱਲ ਆ ਕੇ ਅੰਦਾ ਉਹ ਬਹੁਤ ਸਾਰੀਆਂ ਹੂਨ ਤਾਂ ਆਈਆਂ ਇਹ ਲਿਆਂਦਾ ਮਕਸਦ ਹੈ ਪੰਜਾਬ ਚ ਸ਼ਾਂਤੀ ਹੋਵੇ ਪੰਜਾਬ ਚ ਭਾਈਚਾਰਾ ਸਾਂਝ ਪੈਦਾ ਹੋਵੇ ਲੇਕਿਨ ਜੇ ਬਿਲ ਦਾ ਮਕਸਦ ਖਤਮ ਹੋ ਜਾਂਦਾ ਜੇ ਉਹ ਨਾਲ ਕਿਸੇ ਨਾਲ ਮਿੱਤਰਤਾ ਕੀਤਾ ਹੋਵੇ ਜਾਂ ਉਹ ਲਿਆਂਦਾ ਜਨਾ ਪੇਵ ਪੇਧਵਾ ਕੀਤਾ ਹੋਵੇ ਜਾਂ ਮਿੱਤਰਤਾ ਕੀਤਾ ਹੋਵੇ ਅਸੀਂ ਜਿਹੜਾ ਅਸੀਂ ਗੁਰੂ ਸਾਹਿਬ ਨੂੰ ਦੇਵ ਮੰਨਦੇ ਆ ਗੁਰੂ ਮੰਨਦੇ ਆ ਜੀਵਤ ਗੁਰੂ ਮੰਨਦੇ ਆ ਇਸੇ ਤਰ੍ਹਾਂ ਮੰਦਰਾਂ ਵਿੱਚ ਜਦੋਂ ਅਸੀਂ ਮੂਰਤੀ ਦੀ ਪੂਜਾ ਸਰਾਹਨਾ ਕਰਦੇ ਆ ਦੀ ਪ੍ਰਾਣ ਪੁਸਤਕਾ ਕਰਕੇ ਅਸੀਂ ਉਹਨੂੰ ਜਿੰਦਾ ਰੂਪ ਸਮਝਦੇ ਹਾਂ ਇਸੇ ਤਰ੍ਹਾਂ ਜਿਹੜੇ ਪੰਜਾਬ ਦੇ 33 31% ਵਾਦੀ ਅਸੀਂ ਜੀ ਹੈ ਇਹਦੇ ਗੁਰਦਾਸ ਮਹਾਰਾਜ ਜੀ ਮੰਦਰ ਮੂਰਤੀ ਹੋਵੇ ਅਮਰਤ ਬਾਣੀ ਹੋਵੇ ਗੁਵਾਨ ਬਾਹਮਿਕ ਜੀ ਦੀ ਮੂਰਤੀ ਹੋਵੇ ਸਤਗੁਰੂ ਜਵਾਹਰ ਕਬੀਰ ਸਾਹਿਬ ਦੀ ਮੂਰਤੀ ਹੋਵੇ ਜੇ ਇਹਨਾਂ ਦਾ ਖੰਡਨ ਹੋਵੇ ਤਾਂ ਇਹਦੇ ਬਾਰੇ ਕੁਝ ਨਹੀਂ ਇਸ ਵਿੱਚ ਬਿਲਵਰ ਨਹੀਂ ਲਿਖਿਆ ਗਿਆ ਇਹ ਇੱਕ ਧਾਰਮਿਕ ਪੁਸਤਕਾਂ ਦੀ ਗੱਲ ਕਰਦੇ ਹਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਜਿੰਦੀ ਆਸਤਾ ਹੈ ਸਤਗੁਰ ਕਬੀਰ ਵਿੱਚ ਜਿੰਦੀ ਆਸਰ ਆਸਤਾ ਹੈ ਗੁਰੂदास ਮਹਾਰਾਜ ਜਿੰਦੀ ਆਸਤਾ ਹੈ ਮੇਲਾ ਨਾ ਕਰਨ ਹੈ ਮੂਰਤੀ ਪੂਜਾ ਜਿਹੜੇ ਮੂਰਤੀ ਕਰਨ ਦੀ ਪੂਜਾ ਕਰਨ ਵਾਲੇ ਨੇ ਪੁਜਨ ਬਾੜਵਿਕ ਦੀ ਹੈ ਅੰਮ੍ਰਿਤ ਬਾੜੀ ਦੀ ਗੱਲ ਕਰਦੇ ਗੁਰੂदास ਮਹਾਰਾਜ ਦੀ ਕਰਦੇ ਜੇ ਇਹਨਾਂ ਮੂਰਤੀਆਂ ਦੀ ਕਿਤੇ ਬੇਅਦਬੀ ਹੋਵੇ ਇਹਦੇ ਬਾਰੇ ਇਸ ਨੂੰ ਕੁਝ ਵੀ ਨਹੀਂ ਕਿਹਾ ਇਹ ਜਿਵੇਂ ਮਕਸਦ ਇਹ ਐਵੇਂ ਨਹੀਂ ਹੋਇਆ ਜਾਣਵਤ ਕੇ ਜਵੇਂ ਵਿਤਕਰਾ ਕਰਨ ਵਾਲੀ ਗੱਲ ਹੈ ਇਹ ਹੁੰਦੀ ਮਾਨਸਿਕਤਾ ਇਹ ਤਾਂ ਵਰਗਟ ਹੁੰਦੀ ਹੈ ਕੇ ਜਿਹਦੀ ਵਾਲ ਦੀ ਮਾਨਸਿਕਤਾ ਕੀ ਹੈ ਭਗਵਾਨ ਜੀ ਵਕਵਾਤ ਦੀ ਮਾਨਸਿਕਤਾ ਕੀ ਹੈ ਇਸ ਤਰ੍ਹਾਂ ਕੈਬਨਟ ਦੇ ਜਿਹੜੇ ਮੰਤਰੀ ਨੇ ਬਹੁਤ ਸਾਰੇ ਐਮਐਲਏ ਚੌਤੀ ਐਮਐਲਏ ਜਿਹੜੇ ਇਸ ਜਿਹੜੇ ਸਮਾਜ ਨਾਲ ਸੰਬੰਧਿਤ ਨੇ ਔਰ ਬਹੁਤ እንዳਏ ਜਿਵੇਂ ਆਮ ਆਦਮੀ ਪਾਰਟੀ ਦੇ ਕਿਸੇ ਵੀ ਐਮਪੀ ਨੇ ਐਮਐਲਏ ਨੇ ਜਾਂ ਕਿਸੇ ਕੈਬਨਟ ਮੰਤਰੀ ਦੇ ਬਾਰੇ ਉਹ ਅਰਜ ਨਹੀਂ ਦੇਵੇ ਇਹਦੇ ਬਾਰੇ ਉਧੇਗ ਕਰੀ ਜੀ ਅਰਜੀ ਹੋਏ ਤਾਂ ਉਹਦਾ ਪੀ ਕਰ ਲੈ ਚਲੋ ਆਜ ਇਹਦਾ ਮਤਲਬ ਹੈ ਚੁੱਪਚਾਪ ਜੋ ਬੰਦੂਆ ਮਯੂਰ ਹੁੰਦੇ ਨੇ ਇਸ ਤਰ੍ਹਾਂ ਦੇ ਹੁੰਦੇ ਐ ਮੈਨੂੰ ਡੰਕ ਕੀਤਾ ਚਾਹੀਦਾ ਤੇ ਅਸੀਂ ਉੱਠ ਕੇ ਆਵਾਜ਼ ਉਠਾਉਂਦੇ ਵੀ ਜੇ ਕੋਈ ਬੇਅਦਮੀ ਮੂਰਤੀ ਦੀ ਗੁਰਦਾਸਬਾਹੜਾ ਦੀ ਕਬੀਰ ਜੀ ਸਾੜ ਦੀ ਜਾਂ ਇਸ ਤਰ੍ਹਾਂ ਦੀ ਹੋਵੇ ਤਾਂ ਫਿਰ ਕੀ ਕਰਨਾ ਉਹਦੀ ਵੀ ਕਠੋਰ ਸਜ਼ਾ ਉਨੀ ਸਜ਼ਾ ਹੋਣੀ ਚਾਹੀਦੀ ਐ ਜਿਹੜੀ ਜੁੜੀ ਇਤਿਹਾਸ ਨਾਲ ਜਾਂ ਫੌਲਦ ਕਰਦੀ ਇਸ ਕਰਕੇ ਇਹਦੇ ਬਾਰੇ ਕੋਈ ਨਾਦਾ ਜੇ ਆਪਾਂ ਇਹਦੇ ਬਾਰੇ ਕਾਨੂੰਨ ਚੰਗਾ ਹੋਇ ਪਾਸ ਦੀ ਹੋ ਸਕੇ ਆ ਇੱਕ ਸਲੈਕਟ ਕਮੇਟੀ ਨੂੰ ਦਿੱਤਾ ਗਿਆ ਐ ਮੈਂ ਆਸ ਕਰਦਾ ਕਿ ਸੈਕਟਿਮਿਟੀ ਇਹਨਾਂ ਸਾਰੀਆਂ ਗੱਲਾਂ ਦਾ ਲੋਡ ਚ ਰਹੇਗੀ ਔਰ ਇੱਕ ਵਿਆਪਕ ਬਿੱਲ ਜੇਬ ਲੈ ਕੇ ਆਣਾ ਜਿਹਦੇ ਵਿੱਚ ਸਾਰੀਆਂ ਦਿੱਤੀਆਂ ਮੁਕਬਰ ਕੀਤਾ ਜਾਵੇ ਜਿਹੜੀ ਪ੍ਰਵਾਸ਼ਿਤ ਕੀਤਾ ਜਾਵੇ ਬਿਜਾਦਵੀ ਆਪਾਂ ਕਹਿੰਦੀ ਜੀ ਨੂੰ ਕਹਿੰਦੇ ਤਾਂ ਅਸੀਂ ਬਹਤਰੀ ਕਰਨ ਕਰਦੇ ਆ ਉਹਦੇ ਨਾਲ ਹੀ ਇਹਨਾਂ ਮੂਰਤੀ ਜਿਹੜੀ ਹੈ ਮਹਾਰਾਜ ਸਤਗੁਰੂ ਮਹਾਰਾਜ ਦੀ ਗੁਰਦਾਸ ਮਹਾਰਾਜ ਦੀ ਕਬੀਰ ਸਾਹਿਬ ਦੀ ਤੇ ਹੋਰ ਅੰਮ੍ਰਿਤ ਬਾਣੀ ਦੀ ਹੈ ਭਗਵਾਨ ਬਾਣੀ ਦੀ ਹੈ ਉਹਦੀ ਵੀ ਜੇ ਬਜਾਵੀ ਹੋਵੇ ਉਹਦੀ ਵੀ 19000 ਦਿੱਤੀ ਜਾਵੇ ਔਰ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਇਹਦੇ ਬਾਰੇ ਇਹਨਾਂ ਦੇ ਵਿਰੋਧੀ ਹੋਣ ਦਾ ਅਸੀਂ ਬਹੁਤ ਵਾਰੀ ਕਹਿੰਦੇ ਰਹੇ ਹਾਂ ਇਹ ਵਿਰਾਜ ਜੀ ਬੈਠੇ ਨੇ ਚੀਤਨੁਗਰਾਜ ਜੀ ਬੈਠੇ ਨੇ ਅਸੀਂ ਬਾਹਰ ਬਹੁਤ ਵਾਰੀ ਕਹਿ ਰਹੇ ਨੇ ਕਿ ਮਾਨਸਿਕਾ ਇਸ ਤਰ੍ਹਾਂ ਦੀ ਹੈ ਇਹਨਾਂ ਨੇ ਕਿਹਾ ਸੀ ਕਿ ਅਸੀਂ ਪੰਜਾਬ ਵਿੱਚ ਸਾਡੀ ਸਰਕਾਰ ਬਣਾਓ ਅਸੀਂ ਜਪੀਸੀਆਮ ਬਣਾਵਾਗੇ ਦਰਜ ਜਪੀਸੀਆਮ ਦਰਤ ਬਣਾਵਾਗੇ ਦੇਖੋ 3.5 ਸਾਲ ਹੋ ਗਏ 3.5 ਸਾਲ ਤੱਕ ਆਪਣਾ ਮਹਿਲਾ ਪੂਰਾ ਨਹੀਂ ਕਰ ਸਕਦੇ ਬੋਟੋ ਲੈਣ ਬਾਰੇ ਹੁਲਦਰ ਕਰਦੇ ਨੇ ਉਹ ਤੋਂ ਬਾਅਦ ਬੁੱਕਰ ਜਾਂਦੇ ਨੇ ਮੁੱਖ ਰਾਜ ਦੀ ਫਿਤਰਤ ਹੈ ਇਹਦੇ ਨਾਲ ਹੀ 31% 32% ਦਾ ਭਰਤੀ ਵਾੜੀ ਜਿਹੜੀ ਦੜਜ ਇਥੇ ਵਾਦੀ ਹੈ ਟੋਟਾ ਵੀ ਬੋਟੋ ਲੈਣਗੇ ਨਹੀਂ ਲੇਕਿਨ ਉਹਦੇ ਕਰਨ ਲਈ ਇੱਕ ਇੱਕ ਅਸੀਂ ਸੈਟ ਬਣਾਵਾਂਗੇ ਜਿਹੜੀਆਂ ਜਾਤੀਆਂ ਹੋਈਆਂ ਐਟਰੋਸਟਿਕ ਜੋ ਗੱਲ ਸੀ ਤੇ ਹੋਈਆਂ ਉਹਦਾ ਡਾਕਟਾਰਾਂ ਕਰਾਂਗੇ ਕਿਸੇ ਨੇ ਕੋਈ ਕਰਨ ਨਹੀਂ ਕੀਤੀ ਵਿੱਚ ਸੱਤ ਰਾਸ਼ਵਾਂ ਮੈਂਬਰਾਂ ਨੂੰ ਮੁੜਾਈ ਚੈਤ ਦੇ ਸੀਪਾ ਹੀ ਚੜਦਾ ਬਣਾਉਂਦੇ ਹੋ ਰੋਡ ਲੈ ਕੇ ਪੈਸੇ ਲੈ ਕੇ ਜਿਵੇਂ ਐਜੂਕੇਸ਼ਨ ਆ ਨਾ ਬਹੁਤ ਕੁਝ ਹੋਇਆ ਲੇਕਿਨ ਇੱਕ ਵੀ ਐਸੀਪਾ ਹੀ ਚੜਦਾ ਇਹਨਾਂ ਨੇ ਕੀ ਨਹੀਂ ਬਣਾਇਆ ਇਹ ਤੋਂ ਪਸਾ ਲੱਗਦਾ ਹੈ ਕਿ ਮਾਨਸਿਕਤਾ ਕੀ ਹੈ ਕਿਸਮਾ ਜਨ ਸੋਚ ਦੇ ਵਿੱਚ ਗੰਦੀ ਸੋਚ ਹੈ ਦਲਿਤ ਵਿਰੋਧੀ ਸੋਚ ਹੈ ਨਾ ਤਾਂ ਜਿਹੜੇ ਐਮਐਲਏ ਹੋ ਬੋਲਦੇ ਨੇ ਜਾਂ ਜਿਹੜਾ ਕੈਬਨਿਟ ਮੰਤਰੀ ਜਿਹੜੇ ਇਸ ਦਲਿਤ ਸਮਾਜ ਨਾਲ ਸੰਬੰਧਿਤ ਨੇ ਉਹ ਤਾਂ ਮੈਂ ਸਮਝਦਾ ਹੋਰ ਵੀ ਮਾੜਾ ਹਾਲ ਹੈ ਕਿਉਂਕਿ ਉਹ ਚੁੱਪਚਾਪ ਜੋ ਉਹਨਾਂ ਕਹਿੰਦੇ ਉਸ ਤਰ੍ਹਾਂ ਕਰਦੇ ਨੇ ਕਿ ਜਿਹੜੀ ਜ਼ਰੂਰਤ ਨਹੀਂ ਕੋਈ ਬਾਸ਼ੀ ਦੱਸ ਸਕਦਾ ਮੈਂ ਤਾਂ ਅੱਜ ਦੀ ਤੁਹਾਡੇ ਰਾਹੀਂ ਇੱਕ ਲੋਕਾਂ ਦਾ ਗਵਾਹ ਹੁਸਨ ਦੇ ਨਾਲ ਸਰਕਾਰ ਨੂੰ ਇਹ ਕਹਿੰਦਾ ਨੇ ਕਿ ਜਿਹੜਾ ਇਹ ਬਿੱਲ ਐਟ੍ਰੋਸਕੀ ਦੇ ਵਿਰੁੱਧ ਪੇਸ਼ ਹੋਇਆ ਉਹਨੂੰ ਜਿਹੜੀ ਸਿਲੈਕਟ ਕਮੇਟੀ ਬਣੇਗੀ ਉਹਦੇਖ ਮੈਂਬਰ ਨਹੀਂ ਅੱਛੇ ਪਾਈ ਜਾਣਾ ਜਿਹੜੀ ਜ਼ਰੂਰਤ ਵਾਲੇ ਹੋਣ ਆਪਣੀ ਗੱਲ ਕਹਿ ਸਕਣ ਨੰਬਰ 2 ਉਹਦੇ ਵਿੱਚ ਜਿਹੜੇ ਵਿਆਪਕ ਬਿੱਲ ਆਵੇ ਕਿ ਜਿਹੜੀ ਹੁਣ ਤਾਂ ਜਰੀਆਂ ਜੇ ਨਾ ਕੋ ਬੇਤਕਰਾਇ ਸਮਾਜ ਦੇ ਦਰਦ ਸਮਾਜ ਦੇ ਵਿਰੋਧ ਹੁੰਦਾ ਜੇ ਨਾਲ ਉਹਦੇ ਨੁਕਸਾਨ ਹੁੰਦਾ ਉਹ ਵੀ ਸਾਰਾ ਪੂਰਾ ਹੋਵੇ ਤਾਂ ਕਿ ਬਿਲ ਵਿਆਪਕ ਮਿਲਵਾਨ ਹੋ ਕਰਕੇ ਜਿਹੜੀਆਂ ਵੀ ਬਿਹਾਦੀਆਂ ਹੁੰਦੀਆਂ ਉਹਦਾ ਵੀ ਸਾਰਿਆਂ ਨੂੰ ਅਫਸੋਰ ਹੈ ਉਹ ਪੰਜਾਬ ਵਿੱਚ ਨਾ ਹੋਣ ਔਰ ਜੇ ਜੇ ਸਜ਼ਾ ਮਿਲੇ ਸਾਰਿਆਂ ਨੂੰ ਬੇਅਦਲੀ ਦੀ ਇੱਕੋ ਜਿਹੀ ਸਜ਼ਾ ਮਿਲੇ ਇਹ ਅਸੀਂ ਸਰਕਾਰ ਨੂੰ ਜੋਰ ਕਰ ਰਿਹਾ ਮੈਂ ਆਸ ਕਰਦਾ ਕਿ ਪੰਜਾਬ ਦੀ ਪਵਿੱਤਰ ਧਰਤੀ ਜਿੱਥੇ ਗੁਰੂਆਂ ਦੇ ਕਲ ਕੀਤੀ ਹੋਏ ਗੁਰੂਆਂ ਨੇ ਆਪਣੇ ਬਚਨ ਕੀਤੇ ਹੋ ਜਿੱਤੇ ਮਾਨਸ ਕੀ ਜੀਉ ਜੱਤ ਸਭ ਇੱਕ ਪਛਾਣ ਬਣ ਕੇ ਵਿਕਾਸ ਕਰਦੇ ਆ ਜਿੱਤੇ ਉਤਤੇ ਰੂਪ ਦਿਖਾਣ ਕਰਦੇ ਆ ਜਿੱਤੇ ਬਰਾਬਰੀ ਦੀ ਗੱਲ ਕਰਦੇ ਆ ਉਤੇ ਇਹ ਜਰਾ ਹੋਏਗਾ ਔਰ ਇੱਕ ਐਸਾ ਬੂਲ ਬਣੇਗਾ ਜਿਸ ਨਾਲ ਸੀ ਜਿਹੜੀ ਵੀ ਆਦਮੀ ਦੀ ਇੱਕ ਟਰਾਵਾਂ ਦੇ ਰੋਕ ਲੱਗੇਗੀ ਮੈਂ ਇਹ ਨਹੀਂ ਕਰ ਸਕੀ ਸੀ ਔਰ ਤੁਹਾਡੇ ਰਾਹੀ ਮੈਂ ਚਾਹਣਾ ਕਿ ਇਸ ਦਾ ਸਾਰੇ ਇਸ ਗੱਲ ਪੰਜਾਬ ਦੇ ਉਠਾਈਏ ਤਾਂ ਕਿ ਪੰਜਾਬ ਖੁਸ਼ਹਾਲ ਹੋਵੇ ਸਭ ਕੀ ਬਹੁਤ ਧੰਨਵਾਦ ਨਾਲ ਪਾਰਟੀ ਉਹ ਜਿਹੜੇ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਾਉਂਦੇ ਆਂ ਹਾਂਜੀ ਇਹ ਜ਼ਿਲ੍ਹਾ ਪ੍ਰਧਾਨ ਜੋੜੇ ਬਣਾਉਂਦੇ ਜਿਹੜਿਆਂ ਨੇ ਦੇਖੋ ਕਰਨ ਪ੍ਰਧਾਨ ਸਟੇਟ ਦਾ ਪ੍ਰਧਾਨ ਵਿਜੇ ਸ਼ਰਮਾ ਨੇ ਬਣਾਇਆ ਸੀ ਬੀ ਜੀ ਪੀ ਨੇ ਬਣਾਇਆ ਮੰਤਰੀ ਬਣਾਇਆ ਦੋ ਮੰਤਰੀ ਦੋ ਬਹਿਦੂ ਮੰਤਰੀ ਬਣਾ ਜਿਹੜਿਆਂ ਵਾਲੇ ਜਿਹੜੇ ਆਪ ਦੇ ਲਈ ਰੇਤ ਵੀ ਕਰਦੇ ਆਂ ਸੜੀ ਦਾ ਕੁੱਲਾ ਬਣ ਗਈ ਹੈ ਵੱਡੇ ਵੀ ਆ ਕਪਾ ਸ਼ਿਸ਼ੀਰ ਸ਼ਰਮਾ ਰਮੇਸ਼ ਸ਼ਰਮਾ ਰੋ ਰੋ ਸ਼ਰਮਾ ਨਹੀਂ ਬੱਚੋ ਮੱਡ ਕਰਦੇ ਨਹੀਂ ਸ਼ਰਮੇ ਦਾ ਬੰਦਾ ਪਰ ਸਾਰਿਆਂ ਨੂੰ ਬੰਦਾ ਚਾਹੀਦਾ ਹੈ ਖੋਣੇ ਸ਼ਰਮਾਣਾ ਅੱਲਾਹ ਵਾਲੀ ਗੋਸ਼ੋ